ਇਹ ਸੀਗਾ ਆਉਣ ਦਾ ਪਹਿਲਾ ਮਕਸਦ ਸੀ ਕਿ ਜੋ ਵੀ ਫੈਸਿਲਿਟੀਜ਼ ਹੈਗੀਆਂ ਸਾਡੀਆਂ ਨੈਸ਼ਨਲ ਮੈਨੂਅਲ ਦੇ ਹਿਸਾਬ ਦੇ ਨਾਲ ਪ੍ਰਿਜ਼ਨ ਦੇ, ਕਿ ਉਹ ਪੂਰੀਆਂ ਲਾਗੂ ਹੈ ਕਿ ਨਹੀਂ ਹੈਗੀਆਂ। ਐਂਡ ਸੈਕੰਡਲੀ, ਜਿਹੜੀਆਂ ਵੀ ਵਿਮਨ ਇਨਮੇਟਸ ਹੈਗੀਆਂ ਨੇ, ਉਹਨਾਂ ਦੇ ਲਈ, ਜਿਹੜੀਆਂ ਪ੍ਰੈਗਨੈਂਟ ਵਿਮਨ ਨੇ ਜਾਂ ਜਿਹੜੇ ਬੱਚਿਆਂ ਦੇ ਨਾਲ ਵਿਮਨ ਨੇ, ਉਹਨਾਂ ਦੇ ਲਈ ਕਿੱਦਾਂ ਦੀਆਂ ਹੈਲਥ ਦੀਆਂ ਫੈਸਿਲਿਟੀਜ਼ ਜਾਂ ਉਹਨਾਂ ਦੀਆਂ ਅ, ਬੱਚਿਆਂ ਦੇ ਖੇਲ ਦੀਆਂ ਜਾਂ ਐਜੂਕੇਸ਼ਨ ਦੀਆਂ ਕੀ ਫੈਸਿਲਿਟੀਜ਼ ਨੇ। ਤੇ ਜੋ ਮੈਂ staying present fine. So what is you people are doing something about it?
Uh, yes, ma'am.
हम इसीलिए आए हैं। कभी कुछ होता है तो आपको उन्होंने कुछ होता है तो ये कहना है कि हम
To a human in blood, in flesh and bone. To fill his mind with knowledge, the kind that colleges have never known, and instill in heart with love so that he can better make his own. It takes a special
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।
To a human in blood, in flesh and bone. To fill his mind with knowledge, the kind that colleges have never known, and instill in heart with love so that he can better make his own. It takes a special
There were around something uh, fifty, around fifty percent. Those were having
They should not be. So all uh,
This is there, but uh, as on date, this is not operational.
This is not operational.
Not operational. मैं इसकी कोशिश कर रहा हूँ ऐसे मेरी कॉम्पिटेंसी में नहीं था, तो मैं हेडक्वार्टर को भेजा है। तो
To
मिलता है।
जो इनको काम करने का मिलते हैं पैसे, उसमें से कटता है?
नहीं, अपने घर से भी डलवा लेते हैं। काम करने का तो उनको मिलता है जो कन्विक्टेड है। They as on date there is seven two seventy five only inmates हैं जो कन्विक्टेड है, अदरवाइज बाकी हैं सेवन वो अंडर ट्रायल।
सब ट्रायल पर। ये रोटी बनानी है। वेरी नाइस। ਸਤਿ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਹੋਈ ਤੁਹਾਨੂੰ ਸਭ ਨੂੰ ਮਿਲ ਕੇ ਔਰ ਦੇਖ ਕੇ ਕਿ ਤੁਸੀਂ ਇੰਨਾ ਅੱਛਾ, ਸਭ ਵਿੱਚ ਟੈਲੈਂਟ ਹੈ ਔਰ ਬਹੁਤ ਖੁਸ਼ ਵੀ ਨਜ਼ਰ ਆ ਰਹੇ ਹੋ ਸਾਰੇ ਜਾਣੇ। ਔਰ ਮੈਂ ਤੁਹਾਨੂੰ ਦੱਸ ਦਵਾਂ ਆਪਣੇ ਬਾਰੇ ਥੋੜਾ ਜਿਹਾ ਕਿ ਮੈਨੂੰ ਗਵਰਨਮੈਂਟ ਨੇ ਪੰਜਾਬ ਮਹਿਲਾ ਕਮਿਸ਼ਨ ਦਾ ਚੇਅਰਮੈਨ ਬਣਾਇਆ ਹੈ ਔਰ ਮੇਰੀ ਇਹ ਡਿਊਟੀ ਬਣਦੀ ਹੈ ਕਿ ਮੈਂ ਤੁਹਾਡੇ ਸਭ ਦੇ ਨਾਲ ਮਿਲ ਕੇ ਜੋ ਵੀ ਤੁਹਾਡੀਆਂ ਮੁਸ਼ਕਲਾਂ ਨੇ ਜਾਂ ਤੁਸੀਂ ਫੇਸ ਕਰਦੇ ਹੋ ਕੋਈ ਵੀ ਚੀਜ਼ਾਂ, ਕਿਸੇ ਚੀਜ਼ ਦੀ ਕਮੀ ਹੈ ਤੁਹਾਡੇ ਲਈ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਜਾਂ ਤੁਹਾਡੇ ਜੋ ਵੀ ਤੁਹਾਨੂੰ ਇਸ ਟਾਈਮ ਦੇ ਉੱਤੇ ਸਹੂਲਤਾਂ ਮਿਲੀਆਂ ਨੇ, ਚਾਹੇ ਉਹ ਡਾਕਟਰੀ ਸਹੂਲਤਾਂ ਨੇ, ਚਾਹੇ ਉਹ ਪੜ੍ਹਾਈ ਦੀਆਂ ਸਹੂਲਤਾਂ ਨੇ, ਚਾਹੇ ਉਹ ਤੁਹਾਡੀਆਂ ਲੀਗਲ ਸਹੂਲਤਾਂ ਨੇ, ਉਹ ਤੁਹਾਨੂੰ ਸਾਰੀਆਂ ਮਿਲਣੀਆਂ ਚਾਹੀਦੀਆਂ ਨੇ। ਮੈਂ ਇਸੇ ਕਰਕੇ ਆਈ ਹਾਂ। ਪਹਿਲੀ ਗੱਲ ਤੇ ਮੈਂ ਬੜਾ ਸਾਰਿਆਂ ਦਾ ਬੜਾ ਖੁਸ਼ ਚਿਹਰਾ ਵੀ ਦੇਖਿਆ, ਪਰ ਕਈਆਂ ਦੇ ਕੋਲ ਕੁਝ ਐਸੀਆਂ ਗੱਲਾਂ ਵੀ ਹੋਣਗੀਆਂ ਜੋ ਕਹਿਣਾ ਚਾਹੁੰਦੀਆਂ ਨੇ, ਜੋ ਕਿ ਉਹ ਸੋਚਦੇ ਨੇ ਕਿ ਸ਼ਾਇਦ ਉਹ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ, ਉਹ ਤੁਸੀਂ ਮੈਨੂੰ ਪਰਸਨਲੀ ਮਿਲ ਕੇ ਵੀ ਸਾਰੇ ਦੱਸ ਸਕਦੇ ਹੋ। ਔਰ ਮੇਰੀ ਪੂਰੀ ਕੋਸ਼ਿਸ਼ ਇਹੀ ਰਹੇਗੀ ਕਿ ਤੁਹਾਡੇ ਸਭ ਦੀ ਮਦਦ ਕਰਨ ਦੇ ਲਈ ਮੈਂ ਇਸੇ ਕਰਕੇ ਇੱਥੇ ਆਈ ਹਾਂ। ਮੈਂ ਬਹੁਤ ਅੱਛਾ ਲੱਗਿਆ ਕਲਚਰਲ ਡਾਂਸ ਦੇਖ ਕੇ, ਬੜਾ ਵਧੀਆ ਡਾਂਸ ਕੀਤਾ ਔਰ ਕਿੰਨੇ ਟੈਲੈਂਟਡ ਨੇ। ਔਰ ਮੈਨੂੰ ਇਹ ਵੀ ਬੜੀ ਖੁਸ਼ੀ ਹੋਈ ਕਿ ਛੋਟੇ ਛੋਟੇ ਲੜਕੀਆਂ ਵੀ ਹੈਗੀਆਂ ਨੇ, ਲੇਕਿਨ ਉਹ ਕੁਝ ਹਾਲਾਤਾਂ ਕਰਕੇ ਇੱਥੇ ਜਿਹੜੀਆਂ ਨੇ ਆਈਆਂ ਹੋਈਆਂ ਨੇ। ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ ਕਿ ਜਿੰਨੇ ਵੀ ਆਪਣੇ ਪ੍ਰਿਜ਼ਨ ਸੈੱਲ ਨੇ ਜਾਂ ਤੁਸੀਂ ਇੱਥੇ ਆਏ ਹੋ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਉੱਤੇ ਕੋਈ ਬਹੁਤ ਜ਼ਿਆਦਾ ਇੱਕ ਦਾਗ ਲੱਗ ਗਿਆ ਇਸ ਚੀਜ਼ ਦਾ ਕਿ ਇਹ ਤੁਸੀਂ ਕ੍ਰਾਈਮ ਕਰ ਲਿਆ, ਹੁਣ ਪਤਾ ਨਹੀਂ ਅੱਗੇ ਜ਼ਿੰਦਗੀ ਕਿਵੇਂ ਚੱਲੂਗੀ। ਇਸ ਚੀਜ਼ ਨੂੰ ਤੁਸੀਂ ਆਪਣੇ ਦਿਮਾਗ 'ਚ ਨਹੀਂ ਲਿਆਉਣਾ। ਠੀਕ ਹੈ, ਕਈ ਹਾਲਾਤਾਂ ਕਰਕੇ ਸਾਡੇ ਕੋਲੋਂ ਕੋਈ ਗਲਤੀਆਂ ਹੋ ਜਾਂਦੀਆਂ ਨੇ ਜ਼ਿੰਦਗੀ ਦੇ ਅੰਦਰ, ਔਰ ਉਹ ਜਿਹੜੀ ਜਿਹੜੀ ਹਾਲਾਤਾਂ ਕਰਕੇ ਜ਼ਿੰਦਗੀ 'ਚ ਜੋ ਵੀ ਗਲਤੀਆਂ ਹੋਈਆਂ ਨੇ, ਉਹਨਾਂ ਕਰਕੇ ਸਾਨੂੰ ਇੱਥੇ ਥੋੜ੍ਹੀ ਦੇਰ ਰਹਿਣਾ ਪੈਂਦਾ ਆ। ਲੇਕਿਨ ਜਿਹੜਾ ਜਿੰਨਾ ਵੀ ਟਾਈਮ ਅਸੀਂ ਇੱਥੇ ਰਹਿੰਦੇ ਹਾਂ, ਉਸ ਟਾਈਮ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਨਾਲ ਇਸ ਤਰੀਕੇ ਦੇ ਨਾਲ ਬਤੀਤ ਕਰੀਏ ਕਿ ਇੱਥੋਂ ਜਦੋਂ ਅਸੀਂ ਜਾਈਏ, ਕੁਝ ਸਿੱਖ ਕੇ ਜਾਈਏ, ਕੁਝ ਆਪਣੇ ਨਾਲ ਲੈ ਕੇ ਜਾਈਏ, ਤਾਂ ਕਿ ਅੱਗੇ ਜਾ ਕੇ ਜਿਹੜੀ ਸਾਡੀ ਜ਼ਿੰਦਗੀ ਹੈ ਉਹ ਸੁਖਾਲੀ ਹੋਵੇ, ਖੁਸ਼ੀਆਂ ਭਰੀ ਹੋਵੇ। ਮੈਂ ਇਹੀ ਚਾਹਾਂਗੀ ਤੁਹਾਡੀ ਜ਼ਿੰਦਗੀ ਬਹੁਤ ਖੁਸ਼ਹਾਲੀ ਹੋਵੇ। ਇੱਥੋਂ ਸਿੱਖ ਕੇ ਜਦੋਂ ਜਾਓ, ਆਪਣੇ ਪਰਿਵਾਰ ਵਿੱਚ ਜਾਓ, ਆਪਣੇ ਬੱਚਿਆਂ ਵਿੱਚ ਜਾਓ ਤੇ ਉੱਥੇ ਖੁਸ਼ੀ-ਖੁਸ਼ੀ ਅੱਗੇ ਦਾ ਜ਼ਿੰਦਗੀ ਬਤੀਤ ਕਰੋ। ਔਰ ਜੇਲ੍ਹ ਅਥਾਰਟੀਜ਼ ਦਾ ਵੀ ਜਿਹੜਾ ਆ, ਇਹ ਇਹੀ ਮੇਰਾ ਖਿਆਲ ਹੈ ਕਿ ਹਮੇਸ਼ਾ ਕੋਸ਼ਿਸ਼ ਇਹੀ ਰਹੇਗੀ ਕਿ ਪੂਰੀਆਂ ਸਹੂਲਤਾਂ ਦਿੱਤੀਆਂ ਜਾਣ। ਕਦੇ ਹੋ ਸਕਦਾ ਹੈ ਕਿ ਥੋੜ੍ਹੀ ਬਹੁਤਾ ਕੋਸ਼ਿਸ਼ ਕਰਕੇ ਕਦੀ ਦੇਰ ਵੀ ਹੋ ਸਕਦੀ ਉਹਨਾਂ ਚੀਜ਼ਾਂ ਦੇ ਅੰਦਰ, ਮਗਰ ਉਹਨਾਂ ਦੀ ਵੀ ਜ਼ਿੰਮੇਵਾਰੀ ਇਹੀ ਬਣਦੀ ਹੈ ਕਿ ਤੁਹਾਨੂੰ ਜੋ ਵੀ ਲੀਗਲ ਏਡ ਹੈ, ਚਾਹੇ ਉਹ ਡਾਕਟਰੀ ਸਹਾਇਤਾ ਹੈ ਜਾਂ ਕਿਸੇ ਵੀ ਚੀਜ਼ ਦੀ ਸਹਾਇਤਾ ਹੈ, ਖਾਣ ਪੀਣ ਦੀ ਹੈ, ਉਹ ਜਿਹੜੀ ਆ ਪੂਰੀ ਮੁਹੱਈਆ ਕਰਾਈ ਜਾਵੇ। ਔਰ ਮੈਂ ਬਾਕੀ ਸਾਰਾ ਦੇਖ ਲਿਆ, ਤੁਹਾਨੂੰ ਸਭ ਦੇ ਖੁਸ਼ੀ ਚਿਹਰੇ ਵੀ ਦੇਖ ਲਏ, ਲੇਕਿਨ ਮੈਂ ਉਹ ਵੀ ਦੇਖਣਾ ਚਾਹੁੰਦੀ ਹਾਂ ਜੋ ਤੁਸੀਂ ਨਹੀਂ ਕਹਿ ਰਹੇ। ਠੀਕ ਹੈ, ਜੋ ਤੁਸੀਂ ਨਹੀਂ ਕਹਿ ਰਹੇ ਜਾਂ ਜੋ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਸਾਨੂੰ ਇਹ ਚੀਜ਼ਾਂ ਮਿਲਣੀਆਂ ਚਾਹੀਦੀਆਂ ਨੇ ਔਰ ਉਹ ਚੀਜ਼ ਨਹੀਂ ਮਿਲ ਰਹੀ ਹੈ, ਜਾਂ ਜਿਹੜੀ ਤੁਹਾਨੂੰ ਸਹੂਲਤ ਮਿਲਣੀ ਚਾਹੀਦੀ ਹੈ ਉਹ ਨਹੀਂ ਮਿਲ ਰਹੀ ਹੈ, ਤੁਸੀਂ ਬੇਝਿਜਕ ਹੋ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ, ਜਿਹਨੇ ਵੀ ਮੇਰੇ ਨਾਲ ਗੱਲ ਕਰਨੀ ਹੋਵੇ। ਠੀਕ ਹੈ, ਔਰ ਕੋਈ ਕਿਸੇ ਚੀਜ਼ ਦਾ ਇੱਥੇ ਦਬਾਅ ਨਹੀਂ ਹੈ। ਮੈਨੂੰ ਹੁਣੇ ਦੱਸਿਆ ਸੁਪਰਡੈਂਟ ਸਾਹਿਬ ਨੇ ਕਿ ਤੁਸੀਂ ਜੀ ਸਭ ਦੇ ਨਾਲ ਮਿਲ ਕੇ, ਇੱਕ ਇੱਕ ਨੂੰ ਵੀ ਮਿਲ ਕੇ ਤੁਸੀਂ ਗੱਲ ਕਰੋ, ਤੇ ਇਹ ਇਹੀ ਚੀਜ਼ ਦਰਸਾਉਂਦਾ ਹੈ ਕਿ ਆਪਣੇ ਦੇ ਅੰਦਰ ਕੋਈ ਪਰਦਾ ਨਹੀਂ ਹੈ ਕਿਸੇ ਚੀਜ਼ ਦਾ। ਠੀਕ ਹੈ, ਲੇਕਿਨ ਫਿਰ ਵੀ ਕਈ ਵਾਰੀ ਹੁੰਦਾ ਕਿ ਇੱਕ ਔਰਤ ਦੀ ਦੀ ਤਰਫ ਤੋਂ ਅਸੀਂ ਝਿਜਕ ਜਾਂਦੇ ਹਾਂ ਕੋਈ ਗੱਲਾਂ ਕਹਿਣ ਦੇ ਲਈ।
ਮੈਂ ਉਹੀ ਤੁਹਾਨੂੰ ਕਹਿੰਦੀ ਹਾਂ ਕਿ ਇੱਥੇ ਝਿਜਕਣਾ ਨਹੀਂ ਹੈ, ਕੋਈ ਤੁਹਾਨੂੰ ਕੁਛ ਨਹੀਂ ਕਹਿਣ ਵਾਲਾ। ਜੇ ਤੁਸੀਂ ਕੋਈ ਗੱਲ ਕਹਿੰਦੇ ਵੀ ਹੋ ਕਿ ਸਾਨੂੰ ਜੀ ਆਹ ਚਾਹੀਦਾ ਆ ਜਾਂ ਇਹ ਕਮੀ ਹੈ ਜਾਂ ਪੇਸ਼ੀ ਹੈ ਕਿਸੇ ਚੀਜ਼ ਦੀ, ਉਹ ਬਲਕਿ ਪਤਾ ਹੀ ਲੱਗਦੀ ਹੈ। ਜਦੋਂ ਉਹ ਗੱਲ ਪਤਾ ਚੱਲਦੀ ਹੈ ਅਥਾਰਟੀਜ਼ ਨੂੰ, ਅਥਾਰਟੀ ਦੀ ਵੀ ਓਨੀ ਹੀ ਕੋਸ਼ਿਸ਼ ਹੁੰਦੀ ਹੈ ਕਿ ਉਸ ਚੀਜ਼ ਨੂੰ ਠੀਕ ਕੀਤਾ ਜਾਵੇ। ਹੁਣ ਇਹ ਮੈਨੂੰ ਦੱਸ ਰਹੇ ਸੀਗੇ ਕਿ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਪੜ੍ਹਾਈ ਦੇ ਵੱਲੋਂ ਵੀ, ਕਿ ਜੇ ਕੋਈ ਬੱਚਾ ਪੜ੍ਹਨਾ ਚਾਹ, ਕੋਈ ਵੀ ਲੇਡੀ ਪੜ੍ਹਨਾ ਚਾਹੁੰਦੀ ਹੈ ਅੱਗੇ ਜਾਂ ਅੱਗੇ ਕੁਝ ਹੋਰ ਸਿੱਖਣਾ ਚਾਹੁੰਦੀ ਹੈ, ਕੁਝ ਹੋਰ ਕਰਨਾ ਚਾਹੁੰਦੀ ਹੈ, ਉਹੀ ਚੀਜ਼ ਜਿਹੜੀ ਆ ਉਹ ਮੁਹੱਈਆ ਕਰਾਈ ਜਾਵੇ ਤੁਹਾਨੂੰ। ਔਰ ਮੈਨੂੰ ਤੁਹਾਨੂੰ ਦੱਸਾਂ ਮਿਲ ਕੇ ਬਹੁਤ ਖੁਸ਼ੀ ਹੋਈ ਹੈ। ਔਰ ਮੇਰਾ ਸਭ ਨੂੰ ਪਤਾ ਹੈ ਕਿ ਟੈਲੀਫੋਨ ਨੰਬਰਸ ਮੇਰੇ ਕੀ ਨੇ। ਕਿਸੇ ਨੇ ਮੇਰਾ ਪਰਸਨਲ ਨੰਬਰ ਲੈਣਾ ਹੋਵੇ, ਉਹ ਵੀ ਲੈ ਸਕਦੇ ਹੋ। ਜਦੋਂ ਵੀ ਦਿਲ ਕਰੇ, ਜੇ ਤੁਹਾਨੂੰ ਕੋਈ ਤਕਲੀਫ ਲੱਗਦੀ ਹੈ, ਕੁਝ ਵੀ ਲੱਗਦੀ ਹੈ, ਆਪਣੀ ਅਥਾਰਟੀਜ਼ ਨੂੰ ਇਨਫੋਰਮ ਕਰਕੇ ਮੈਨੂੰ ਪੂਰੀ ਡਾਇਰੈਕਟਲੀ ਮੇਰੇ ਨਾਲ ਗੱਲ ਕੀਤੀ ਜਾ ਸਕਦੀ ਹੈ। ਤੁਸੀਂ ਕਹਿ ਸਕਦੇ ਹੋ ਅਸੀਂ ਜੀ ਮੈਡਮ ਨਾਲ ਗੱਲ
ਲੱਗੀਆਂ ਤੇ ਕਿਹੜੀਆਂ ਕਿਹੜੀਆਂ ਚੀਜ਼ ਮੀਟ ਕੀਤੀ ਜਾ ਰਹੀ ਹੈ?
ਦੇਖੋ, ਮੇਰਾ ਮਕਸਦ ਜੇਲ੍ਹ 'ਚ ਇਹ ਸੀਗਾ ਆਉਣ ਦਾ, ਪਹਿਲਾ ਮਕਸਦ ਸੀ ਕਿ ਜੋ ਵੀ ਫੈਸਿਲਿਟੀਜ਼ ਹੈਗੀਆਂ ਸਾਡੀਆਂ ਨੈਸ਼ਨਲ ਮੈਨੂਅਲ ਦੇ ਹਿਸਾਬ ਦੇ ਨਾਲ ਪ੍ਰਿਜ਼ਨ ਦੇ, ਕਿ ਉਹ ਪੂਰੀਆਂ ਲਾਗੂ ਹੈ ਕਿ ਨਹੀਂ ਹੈਗੀਆਂ। ਐਂਡ ਸੈਕੰਡਲੀ, ਜਿਹੜੀਆਂ ਵੀ ਵਿਮਨ ਇਨਮੇਟਸ ਹੈਗੀਆਂ ਨੇ, ਉਹਨਾਂ ਦੇ ਲਈ, ਜਿਹੜੀਆਂ ਪ੍ਰੈਗਨੈਂਟ ਵਿਮਨ ਨੇ ਜਾਂ ਜਿਹੜੇ ਬੱਚਿਆਂ ਦੇ ਨਾਲ ਵਿਮਨ ਨੇ, ਉਹਨਾਂ ਦੇ ਲਈ ਕਿੱਦਾਂ ਦੀਆਂ ਹੈਲਥ ਦੀਆਂ ਫੈਸਿਲਿਟੀਜ਼ ਜਾਂ ਉਹਨਾਂ ਦੀਆਂ ਅ, ਬੱਚਿਆਂ ਦੇ ਖੇਲ ਦੀਆਂ ਜਾਂ ਐਜੂਕੇਸ਼ਨ ਦੀਆਂ ਕੀ ਫੈਸਿਲਿਟੀਜ਼ ਨੇ। ਤੇ ਜੋ ਮੈਂ ਇੱਥੇ ਆ ਕੇ ਦੇਖਿਆ, ਪਹਿਲੀ ਗੱਲ ਤੇ ਜਿਸ ਚੀਜ਼ ਨਾਲ ਮੈਂ ਜ਼ਿਆਦਾ ਇੰਪ੍ਰੈਸ ਹੋਈ ਹਾਂ, ਉਹ ਹੈ ਕਿ ਕਲੀਨਲੀਨੈਸ ਬਹੁਤ ਹੈ, ਸਾਫ ਸਫਾਈਆ ਬਹੁਤ ਹੈ, ਚਾਹੇ ਜੇਲ੍ਹ ਦੇ ਸੈੱਲ ਦਾ ਲੈ ਲਓ ਤੇ ਚਾਹੇ ਜੇਲ੍ਹ ਦੇ ਬਾਹਰ ਦਾ ਲੈ ਲਓ। ਤੇ ਬਾਕੀ ਫਿਰ ਕੁਝ ਕਲਚਰਲ ਪ੍ਰੋਗਰਾਮ ਵੀ ਅਰੇਂਜ ਕੀਤਾ ਸੀਗਾ ਜਿਹੜੀਆਂ ਵਿਮਨ ਦੀਆਂ ਹੈਗੀਆਂ ਨੇ, ਇਨਮੇਟਸ ਹੈਗੇ ਨੇ, ਬਹੁਤ ਚੰਗਾ ਲੱਗਿਆ। ਏਜ ਗਰੁੱਪ ਜਿਹੜਾ ਹੈਗਾ ਵਿਮਨ ਦਾ, ਮੈਂ ਦੇਖਿਆ from very old age, from seventy to eighteen ਤੱਕ ਵੀ ਹੈਗੀਆਂ ਨੇ ਇੱਥੇ ਗਰਲਸ। ਤੇ ਕੁਝ ਜਿਹੜੀਆਂ ਇਨਮੇਟਸ ਨੇ, ਉਹਨਾਂ ਨਾਲ ਮੈਂ ਵਨ ਟੂ ਵਨ ਗੱਲ, ਹਰ ਇੱਕ ਇਨਮੇਟ ਨਾਲ ਗੱਲ ਕੀਤੀ ਹੈ ਮੈਂ ਵਿਮਨ ਦੇ ਨਾਲ, ਤੇ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਇਹ ਨੇ ਕਿ ਸਾਨੂੰ ਪਾਇਆ ਗਿਆ ਹੈ, ਪਰ ਸਾਡੇ ਜਿਹੜਾ ਟਰਾਇਲ ਹੈ ਹਾਲੇ ਤੱਕ ਬਹੁਤ ਲੇਟ ਹੋ ਰਿਹਾ ਹੈ, ਠੀਕ ਹੈ। ਔਰ ਕੁਝ ਕ੍ਰਾਈਮ ਮਾਈਨਰਸ ਨੇ, ਕੁਝ ਕ੍ਰਾਈਮ ਬਿਲਕੁਲ ਵੀ ਉਹਨਾਂ ਦਾ ਕਸੂਰ ਨਹੀਂ ਹੈ। ਉਹਨਾਂ ਚੋਂ ਕ- ਲੜਕੀਆਂ ਆਈਆਂ ਕੋਈ ਤੀਹ ਬੱਤੀ ਦੇ ਕਰੀਬ, ਉਹ ਕਿਸੇ ਕੰਪਨੀ 'ਚ ਕੰਮ ਕਰਦੇ ਸੀ। ਜੋ ਉਹਦਾ ਕੰਪਨੀ ਨੇ ਗਲਤ ਕੰਮ ਕੀਤੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ, ਪਰ ਉਹਨਾਂ ਨੂੰ ਵੀ ਚੱਕਿਆ ਗਿਆ ਹੈ ਤੇ ਉਹ ਇੱਥੇ ਹੈਗੇ ਨੇ, ਉਹਨਾਂ ਦਾ ਟਰਾਇਲ ਚੱਲ ਰਿਹਾ ਹੈ। ਬਾਕੀ ਹੈ ਪ੍ਰੈਗਨੈਂਟ ਵਿਮਨ ਹੈਗੀਆਂ ਨੇ ਦੋ, ਜਿਹੜੀਆਂ ਕਿਸੇ ਦਾ ਸੈਵਨਥ ਮੰਥ ਹੈ ਤੇ ਕਿਸੇ ਦਾ ਸਿਕਸ ਮੰਥ ਹੈ। ਉਹਨਾਂ ਚੋਂ ਇੱਕ ਪ੍ਰੈਗਨੈਂਟ ਗਰਲ ਹੈਗੀ ਆ ਜਿਹੜੀ, ਉਹ ਕਹਿੰਦੀ ਕਿ ਮੈਂ ਅਬੋਰਸ਼ਨ ਕਰਾਉਣਾ, ਮੈਂ ਬੱਚਾ ਨਹੀਂ ਰੱਖਣਾ। ਮਗਰ ਉਸ ਦੇ ਲਈ ਮੈਨੂੰ ਸਾਹਿਬ ਨੇ ਦੱਸਿਆ ਆ ਕਿ ਫੈਮਿਲੀ ਦੀ ਇਜਾਜ਼ਤ ਦੇ ਬਿਨਾਂ ਉਹ ਨਹੀਂ ਹੋ ਸਕਦਾ, ਤੇ ਉਹ ਫੈਮਿਲੀ ਨੂੰ ਕੰਟੈਕਟ ਕੀਤਾ ਗਿਆ ਇਸ ਟਾਈਮ ਦੇ ਉੱਤੇ ਔਰ ਉਹਨਾਂ ਦੀ ਜਿਹੜੀ ਇਜਾਜ਼ਤ ਲੈ ਕੇ ਫਿਰ ਉਸ ਦਾ ਜਿਹੜਾ ਅੱਗੇ ਪ੍ਰੋਸੈਸ ਹੋਏਗਾ ਉਹ ਕਰਨਗੇ। ਮੇਨਲੀ ਜਿਹੜਾ ਵਿਮਨ ਦਾ ਮੈਨੂੰ ਪ੍ਰੋਬਲਮ ਜਿਹੜੀ ਉਹਨਾਂ ਨੇ ਮੈਨੂੰ ਦੱਸੀ ਹੈ, ਉਹ ਹੈਗੀ ਆ ਕਿ ਜ਼ਿਆਦਾਤਰ ਮੈंने ਬੜੀ ਹੈਰਾਨਗੀ ਵੀ ਹੋਈ ਹੈ ਕਿ ਐਨਡੀਪੀਐਸ ਐਕਟ ਦੇ ਥੱਲੇ ਵਿਮਨ ਆਈਆਂ ਹੋਈਆਂ ਨੇ, ਔਰ ਇਹ ਬੜੀ ਹੈਰਾਨਗੀ ਦੀ ਗੱਲ ਹੈ। ਇਹ ਜਿਹੜਾ ਹੋਣਾ ਹੀ ਨਹੀਂ ਚਾਹੀਦਾ ਕਿ ਗਰਲ ਲੇਡੀਜ਼ ਜਿਹੜੀਆਂ ਨੇ, ਉਹ ਐਸੇ ਜਿਹੇ ਕ੍ਰਾਈਮ ਦੇ ਅੰਦਰ ਪੈ ਕੇ ਅੰਦਰ ਆਈਆਂ ਹੋਈਆਂ ਨੇ। ਔਰ ਜੋ ਉਹਨਾਂ ਨੇ ਸਾਨੂੰ ਇਹੀ ਗੱਲ ਕਹੀ ਕਿ ਸਾਨੂੰ ਛੇਤੀ ਤੋਂ ਛੇਤੀ ਜਿਹੜਾ ਟਰਾਇਲ ਪੀਰੀਅਡ ਹੈ ਉਹ ਘਟਾਇਆ ਜਾਣਾ ਚਾਹੀਦਾ ਸਾਡਾ।
ਔਰ ਬਾਕੀ ਮੈਂ ਦੇਖਿਆ, ਖਾਣਾ ਚੈੱਕ ਕੀਤਾ, ਖਾਣਾ ਵਾਸ ਵੈਰੀ ਗੁੱਡ, ਅੱਛਾ ਸੀਗਾ ਖਾਣਾ। ਔਰ ਜਿਹੜੇ ਇਨਮੇਟ ਦੂਜੇ ਨੇ, ਹਾਈ ਸਿਕਿਉਰਿਟੀ ਇਨਮੇਟਸ ਆ, ਉਹਨਾਂ ਨਾਲ ਵੀ ਮਿਲੀ ਹਾਂ ਤੇ ਜਿਹੜੇ ਦੂਜੇ ਨਾਰਮਲ ਜਿਹੜੇ ਹੈਗੇ ਨੇ, ਉਹਨਾਂ ਨਾਲ ਵੀ ਮਿਲੀ ਹਾਂ। ਮੈਡੀਕਲ ਫੈਸਿਲਿਟੀਜ਼ ਬਿਲਕੁਲ ਅੱਛੀਆਂ ਨੇ, ਲੇਕਿਨ ਇਹਨਾਂ ਦੇ ਕੋਲ ਜਿਹੜੀ ਡੈਂਟਲ ਫੈਸਿਲਿਟੀ ਆ, ਉਹ ਬਿਲਕੁਲ ਵੀ ਨਹੀਂ ਹੈਗੀ। ਜਿੱਦਾਂ ਉਹਨਾਂ ਦੀ ਜਿਹੜੀ ਡੈਂਟਲ ਚੇਅਰ ਹੁੰਦੀ ਹੈ, ਉਹ ਉਹਨਾਂ ਨੂੰ ਚਾਹੀਦੀ ਹੈ। ਔਰ ਜਿਹੜੀ ਮੈਨੂੰ ਕਮੀ ਨਜ਼ਰ ਆ ਰਹੀ ਹੈ, ਜਿਹੜੀ ਕਿ ਇਹ ਮੰਨਦੇ ਵੀ ਆਪ ਹੈਗੇ ਨੇ, ਕਿ ਓਵਰ ਕਰਾਊਡਡ ਹੈ, ਠੀਕ ਹੈ। ਜਿੱਥੇ ਇਨਮੇਟ ਸਿਰਫ ਵੀਹ ਰੱਖਣੇ ਚਾਹੀਦੇ ਨੇ, ਪੱਚੀ ਰੱਖਣੇ ਚਾਹੀਦੇ ਨੇ, ਉੱਥੇ ਪਝੱਤਰ ਅੱਸੀ ਰੱਖੇ ਹੋਏ ਨੇ। ਔਰ ਇੰਨੀ ਗਰਮੀ ਹੈ ਔਰ ਜਿਸ 'ਚ ਪ੍ਰੈਗਨੈਂਟ ਵਿਮਨ ਵੀ ਹੈ, ਓਲਡ ਵਿਮਨ ਵੀ ਹੈਗੀਆਂ ਨੇ। ਔਰ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਇੰਨੀ ਗਰਮੀ ਦੇ ਅੰਦਰ ਕੁਝ ਫੈਸਿਲਿਟੀ ਜ਼ਰੂਰ ਕ੍ਰੀਏਟ ਕਰਨੀ ਚਾਹੀਦੀ ਹੈ, ਚਾਹੇ ਕੂਲਰ ਹੀ ਲਗਾਉਣ, ਚਾਹੇ ਕੁਛ ਲਗਾਉਣ। ਇੱਕ ਇੱਕ ਸੈੱਲ ਜਿਹਦੇ ਅੰਦਰ ਵੀਹ ਰਹਿਣੀਆਂ ਚਾਹੀਦੀਆਂ, ਉਹਦੇ ਅੰਦਰ ਪੰਜਾਹ ਪੰਜਾਹ ਪਾਈਆਂ ਹੋਈਆਂ ਨੇ। So that is very bad. ਉਹ ਅਸੀਂ ਦੇਖਾਂਗੇ, ਟੇਕ ਅਪ ਵੀ ਕਰਾਂਗੇ। ਆਪ ਵੀ ਮੰਨਦੇ ਨੇ ਕਿ ਓਵਰ ਕਰਾਊਡਡ ਨੇ ਸਾਡੀਆਂ ਪ੍ਰਿਜ਼ਨਸ ਔਰ ਜਿਹੜੀਆਂ ਡੈਂਟਲ ਕੇਅਰ ਆ, ਉਹ ਬਿਲਕੁਲ ਨਹੀਂ ਹੈਗੀ, ਉਹ ਵੀ ਹੋਣੀ ਚਾਹੀਦੀ ਹੈ। ਸੋ ਇਹੋ ਜਿਹੀਆਂ ਛੋਟੀ ਛੋਟੀਆਂ ਸੀਗੀਆਂ ਜਿਹੜੀਆਂ ਗੱਲਾਂ ਉਹ ਹੈਗੀਆਂ ਨੇ। ਔਰ ਮੈਂ ਪੂਰਾ ਡਾਟਾ ਲਿਆਇਆ ਕਿ ਕਿੰਨੇ ਇਨਮੇਟਸ ਨੇ, ਕਿੰਨੇ ਅੰਡਰ ਟਰਾਇਲ ਨੇ, ਕਿੰਨਾਂ ਦੇ ਟਰਾਇਲ ਹੋ ਚੁੱਕੇ ਨੇ, ਕਿਹੜੇ ਕਨਵਿਕਟ ਹੋ ਚੁੱਕੇ ਨੇ। ਕੋਸ਼ਿਸ਼ ਇਹੀ ਹੋਏਗੀ ਕਿ ਜਿਹੜੇ ਜਲਦੀ ਪ੍ਰੋਸੈਸ ਜਿਹੜਾ ਖਤਮ ਕਰਵਾਇਆ
ਮੈਮ
ਦੱਸ ਸਕਦੇ ਤੁਸੀਂ ਕਿੰਨੀ?
ਜਾਵੇ। ਕਿੰਨੀਆਂ ਟੋਟਲ ਸੀਗੀਆਂ ਜਿਹਦੇ ਅੰਦਰ? ਪਚੱਤਰ, ਪਚੱਤਰ।
ਤੇ ਮੈਮ, ਇਹ ਸੂਬੇ ਭਰ ਦੀ ਜੇਲ੍ਹਾਂ ਦੇ ਵਿੱਚ ਵੀ ਹੁਣ ਤੁਸੀਂ ਦੇਖੋ ਕਿ ਸਾਰੀਆਂ ਜੇਲ੍ਹਾਂ ਦੇ ਵਿੱਚ ਜਾਓਗੇ?
ਪੂਰੇ ਪੰਜਾਬ ਦੇ, ਪੂਰੇ ਪੰਜਾਬ ਦੇ। ਔਰ ਜਿੱਥੇ ਤੱਕ ਹੋ ਸਕੇਗਾ, ਜਿਹੜੀਆਂ ਅੰਡਰ ਟਰਾਇਲ ਨੇ ਹਲੇ, ਉਹ ਛੇਤੀ ਕੀਤਾ ਜਾਵੇ, ਕਿਉਂਕਿ ਕਈ ਮੈਂ ਦੇਖਿਆ ਨੇ ਤਿੰਨ ਤਿੰਨ ਸਾਲਾਂ ਤੋਂ ਅੰਦਰ ਨੇ, ਹਲੇ ਟਰਾਇਲ ਨਹੀਂ ਸ਼ੁਰੂ ਹੋਈ। ਉਹ ਜਿਹੜੇ ਉਹ ਠੀਕ ਗੱਲ ਨਹੀਂ ਹੈ। ਔਰ ਕੁਝ ਕੁੜੀਆਂ ਨੇ ਜਿਹੜੀਆਂ ਪੜ੍ਹੀ ਲਿਖੀਆਂ ਨੇ, ਜਿੱਦਾਂ ਕਿ ਇੱਕ ਮੈਂ ਪੜ੍ਹ ਮਿਲੀ ਹਾਂ ਜਿਹੜੀ ਉਹ ਇੰਜੀਨੀਅਰਿੰਗ ਕਰ ਰਹੀ ਹੈ, ਬੀਕਾਮ ਕਰ ਰਹੀ ਹੈ। ਇਹ ਜਿਹੜੀਆਂ ਕੁੜੀਆਂ ਦੇ ਥੋੜ੍ਹੇ ਜਿਹੇ ਕ੍ਰਾਈਮ ਦੇ ਅੰਦਰ ਜਿਹੜੀਆਂ ਅੰਦਰ ਆਉਂਦੀਆਂ ਨੇ, ਫਿਰ ਜੇ ਟਰਾਇਲ ਉਹਨਾਂ ਦਾ ਠੀਕ ਜਲਦੀ ਨਹੀਂ ਹੋਣਗੇ, ਉਹ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਪੜ੍ਹਾਈ ਖਰਾਬ ਹੋ ਜਾਂਦੀ ਹੈ ਉਹਨਾਂ ਦੀ। Thank you ਜੀ।
ਮੈਡਮ, ਕਦੋਂ ਤੱਕ ਐਫਰਟ ਕੀਤਾ ਜਾਏਗਾ ਕਿ ਇਹ?
ਉਹ ਕੋਸ਼ਿਸ਼ ਹੈ ਨਾ ਕਰਨ ਦੋ, ਤੇ ਇਹ ਜਿਹੜਾ ਪ੍ਰੋਸੈਸ ਹੈ, ਮੈਂ ਇਹੀ ਕਰੂੰਗੀ ਕੋਸ਼ਿਸ਼ ਜਲਦੀ ਤੋਂ ਜਲਦੀ ਹੋ ਜਾਏ।
ਇਹ ਅੱਜ ਤੋਂ ਪਹਿਲਾਂ ਕਦੀ ਨਹੀਂ ਹੋਇਆ?
ਮੈਂ ਅੱਜ ਮੈਂ ਆਪਣੇ ਵਿਜ਼ਿਟ ਦੀ ਗੱਲ ਕਰ ਰਹੀ ਹਾਂ ਇਸ ਟਾਈਮ ਤੇ।
ਨਹੀਂ, ਤੁਹਾਡੇ ਵਿਜ਼ਿਟ ਦੀ ਉਹ ਗੱਲ ਹੈ, ਤੁਸੀਂ ਅੰਦਰ ਪੁੱਛਿਆ ਹੋਵੇਗਾ, ਉਹ ਵੀ ਤਾਂ ਲੇਟ ਉੱਥੇ ਰਹਿ ਰਹੇ ਨੇ।
ਹਾਂ, ਹਾਲੇ ਤੱਕ ਉਹ ਕਹਿੰਦੇ ਜਦੋਂ ਤੋਂ ਉਹ ਆਏ ਨੇ ਇੱਥੇ, ਜਦੋਂ ਤੋਂ ਉਹ ਆਏ ਨੇ ਇੱਥੇ, ਕਹਿੰਦੇ ਨੇ ਕਿ ਇਹ ਹਲੇ ਨਹੀਂ ਹੋਇਆ ਹੈ।
ਅੱਜ ਤੋਂ ਪਹਿਲਾਂ ਕਿਆ ਜਿਸ ਤਰ੍ਹਾਂ ਤੁਸੀਂ ਇੰਨੇ ਬੰਦੇ ਦੱਸ,
ਮਤਲਬ ਤੁਸੀਂ ਨਵੀਂ ਪਹਿਲ ਕਦਮੀ ਸ਼ੁਰੂ ਕੀਤੀ ਹੈ ਉਹਨਾਂ ਦੀ ਇੱਥੇ ਗੱਲਬਾਤ ਸੁਣੀ।
ਬਿਲਕੁਲ ਬਿਲਕੁਲ ਜੀ,
ਤਾਂ ਤੁਹਾਨੂੰ ਜਿਹੜੇ ਆਪਣੇ ਇੱਥੇ ਜੇਲ੍ਹ ਦੇ,
ਬਿਲਕੁਲ ਠੀਕ ਨਜ਼ਰ ਆਈ ਹੈ। ਜਿੱਥੋਂ ਤੱਕ ਚੈੱਕ ਕੀਤਾ, ਖਾਣਾ ਬਿਲਕੁਲ ਠੀਕ ਹੈ, ਸਫਾਈ ਬਹੁਤ ਠੀਕ ਹੈ। ਲਾਈਕ I told you ਕਿ ਓਵਰ ਕਰਾਊਡਡ ਕਰਕੇ ਜਿਹੜਾ ਉਹ ਠੀਕ ਗੱਲ ਨਹੀਂ ਹੈ ਬਿਲਕੁਲ ਵੀ। ਇਹ ਐਦਾਂ ਨਹੀਂ ਹੋਣਾ ਕਿ ਇੱਥੇ ਵੀਹ ਦੀ ਕਪੈਸਿਟੀ ਹੋਵੇ ਤੇ ਉੱਥੇ ਪਚੱਤਰ ਪਾਇਆ ਹੋਣ, ਅੱਸੀ ਪਾਈਆਂ ਹੋਣ, ਉਹ ਠੀਕ ਨਹੀਂ ਹੈ।
ਯਾਨੀ ਕਿ ਸ਼ਿਕਾਇਤ ਕੋਈ ਨਹੀਂ ਹੈ।
ਸ਼ਿਕਾਇਤ ਦਾ ਮਤਲਬ ਸ਼ਿਕਾਇਤ ਹੀ ਹੈ ਜੀ ਕਿ ਜਿਹੜਾ ਓਵਰ ਕਰਾਊਡ ਇੰਨਾ ਕੀਤਾ ਹੋਇਆ ਤੇ ਇਨਮੇਟਸ ਬਿਲਕੁਲ ਇੰਨਾ ਸੱਟ ਕੇ ਇੱਕ ਦੂਜੇ ਦੇ ਨਾਲ ਬੈਠੇ ਹੋਏ ਨੇ ਤੇ ਗਰਮੀ ਦਾ ਟਾਈਮ ਹੈ, ਕੁਝ ਫੈਸਿਲਿਟੀ ਹੋਣੀ ਚਾਹੀਦੀ ਹੈ।